ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਸਾਰੀਆਂ ਭੈਣਾਂ ਅੱਗੇ, ਵੀਰਾਂ ਅੱਗੇ ਰਿਕੁਐਸਟ ਆ ਵੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਭੈਣ ਭਰਾ ਆਏ ਨੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਕਰਿਓ ਜੀ। ਕਮੈਂਟ ਜ਼ਰੂਰ ਕਰ ਦਿਆ ਕਰੋ ਪਿਆਰਾ ਜਿਹਾ। ਚਲੋ ਜੀ, ਅੱਜ ਆਪਾਂ ਬਣਾਉਣ ਲੱਗੇ ਬੈਂਗਣ ਦੀ ਸਬਜ਼ੀ। ਬੈਂਗਣ ਦੀ ਸਬਜ਼ੀ ਕਿਉਂਕਿ ਆਪਣੇ ਆਹ ਬੱਚੇ ਨਹੀਂ ਖਾਂਦੇ ਕਈ ਵਾਰ, ਅੱਜ ਆਪਾਂ ਅਲੱਗ ਤਰੀਕੇ ਨਾਲ ਬੈਂਗਣ ਦੀ ਸਬਜ਼ੀ ਬਣਾਉਣੀ ਆ। ਤੁਸੀਂ ਜੁੜੇ ਰਹੋ ਜੀ ਵੀਡੀਓ ਦੇ ਨਾਲ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੱਧਰ ਆਪਾਂ ਨੇ ਪਿਆਜ਼ ਲੈ ਲਏ ਜੀ। ਪਿਆਜ਼ਾਂ ਨੂੰ ਆਪਾਂ ਨੇ ਇਦਾਂ ਗੋਲ ਕੱਟ ਲਿਆ, ਕੱਟ ਕੇ ਇਹਦਾ ਕੱਲੀ ਕੱਲੀ ਲੇਅਰ ਲਾ ਲਈ, ਇਦਾਂ ਸਪਰਿੰਗ ਜੇ ਗੋਲ ਸਪਰਿੰਗ ਜੇ ਬਣਾ ਲਏ ਇਹਨਾਂ ਦੇ, ਕੱਲੇ ਕੱਲੇ ਕਰ ਲਏ। ਇੱਧਰ ਆਪਾਂ ਨੇ ਲੈ ਲਏ ਜੀ ਬੈਂਗਣ। ਬੈਂਗਣ ਵੀ ਆਪਾਂ ਨੇ ਕੱਲਾ ਕੱਲਾ ਬਣਾ ਲਿਆ, ਕੱਢ ਲਿਆ, ਕੱਲਾ ਕੱਲਾ ਚੀਰ ਕੇ ਗੋਲ ਚੀਰ ਕੇ ਇਦਾਂ ਧੋ ਲਿਆ ਇਹਨਾਂ ਨੂੰ, ਕੱਟ ਕੇ ਧੋ ਲਏ ਜੀ। ਧੋ ਕੇ ਆਪਾਂ ਨੇ ਸੁਕਾ ਲਏ ਇਦਾਂ ਗੋਲ, ਇਹਨਾਂ ਦੇ ਵੀ ਗੋਲ ਕੱਟ ਲਏ ਇਦਾਂ। ਇੱਧਰ ਆਪਾਂ ਨੇ ਲੈ ਲਏ ਜੀ ਆਲੂ। ਇੱਧਰ ਆਪਾਂ ਨੇ ਲੈ ਲਏ ਜੀ ਆਲੂ। ਆਲੂ ਵੀ ਆਪਾਂ ਨੇ ਇਦਾਂ ਗੋਲ ਕੱਟ ਲਏ, ਇਹਨਾਂ ਨੂੰ ਵੀ ਆਪਾਂ ਨੇ ਕੱਟ ਕੇ ਧੋ ਲਿਆ। ਸਾਰੀਆਂ ਚੀਜ਼ਾਂ ਧੋ ਲਈਆਂ ਜੀ ਆਪਾਂ ਨੇ, ਪਿਆਜ਼ ਵੀ ਧੋ ਲਏ, ਆਲੂ ਵੀ ਧੋ ਲਏ ਤੇ ਬੈਂਗਣ ਵੀ ਧੋ ਲਏ। ਲਓ ਜੀ, ਆਪਾਂ ਇੱਧਰ ਗੈਸ ਬਾਲਦੇ ਹਾਂ, ਉੱਪਰ ਧਰ ਲੈਂਦੇ ਹਾਂ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਗਰਮ। ਇਹਦਾ ਪਾਣੀ ਸੁਕਾ ਲੈਂਦੇ ਹਾਂ ਕਿਉਂਕਿ ਧੋ ਕੇ ਧਰੀਏ ਜੀ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ, ਕਿਉਂਕਿ ਬੈਂਗਣ ਦੀ ਸਬਜ਼ੀ ਸਰੋਂ ਦੇ ਤੇਲ 'ਚ ਜ਼ਿਆਦਾ ਵਧੀਆ ਬਣਦੀ ਹੈ ਜੀ। ਲਓ ਜੀ, ਤੇਲ ਆਪਾਂ ਨੇ ਪਾ ਲਿਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਜਿਹੜਾ ਸਰੋਂ ਦੇ ਤੇਲ 'ਚ ਬਣਾਉਣਾ ਜੀ ਆਪਾਂ ਬੈਂਗਣ ਦੀ ਸਬਜ਼ੀ, ਇਹ ਕਰਾਰੀ ਹੁੰਦੀ ਹੈ, ਤਿੱਖੀ। ਜੇ ਆਪਾਂ ਘਿਓ 'ਚ ਬਣਾ ਲਈਏ ਉਹ ਮਿੱਠੀ ਮਿੱਠੀ ਜਿਹੀ ਰਹਿੰਦੀ ਆ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਬੈਂਗਣ ਐਡ ਕਰ ਲੈਂਦੇ। ਆਪਾਂ ਇੱਕ ਵਾਰੀ 'ਚ ਸਾਰੇ ਬੈਂਗਣ ਪਾ ਲੈਂਦੇ ਹਾਂ, ਕਿਉਂਕਿ ਜੇ ਤੇਲ ਥੋੜਾ ਹੁੰਦਾ ਫਿਰ ਆਪਾਂ ਦੋ ਤਿੰਨ ਵਾਰੀ 'ਚ ਕਰ ਲਾਂਗੇ। ਤੇਲ ਆਪਾਂ ਨੇ ਪਾ ਲਿਆ ਖੁੱਲਾ, ਇਸ ਕਰਕੇ ਵੱਧ ਪਾਇਆ ਵੀ ਇੱਕ ਵਾਰੀ 'ਚ ਆਪਣੇ ਸਾਰੇ ਬੈਂਗਣ ਤਲੇ ਜਾਣ। ਲਓ ਜੀ, ਇਹਨਾਂ ਨੂੰ ਉਨੀ ਦੇਰ ਤੱਕ ਆਪਾਂ ਪਕਾਉਂਦੇ ਰਹਾਂਗੇ ਜਿੰਨੀ ਦੇਰ ਤੱਕ ਆਪਣੇ ਬੈਂਗਣ ਫਰਾਈ ਨਹੀਂ ਹੋ ਜਾਂਦੇ।
ਲਓ ਜੀ, ਬੈਂਗਣ ਆਪਣੇ ਫਰਾਈ ਹੋ ਗਏ, ਕਿਉਂ ਬਹੁਤ ਛੇਤੀ ਬੈਂਗਣ ਫਰਾਈ ਹੁੰਦੇ ਨੇ। ਹੁਣ ਇਹਨਾਂ ਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਬੈਂਗਣ ਆਪਾਂ ਨੇ ਕੱਢ ਲਏ ਜੀ ਸਾਰੇ ਫਰਾਈ ਕਰਕੇ। ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰ ਲੈਂਦੇ ਹਾਂ, ਆਲੂਆਂ ਨੂੰ ਫਰਾਈ ਕਰ ਲਵਾਂਗੇ। ਦੋ ਵਾਰੀ ਚ ਕਰ ਲਾਂਗੇ ਕਿਉਂਕਿ ਤੇਲ ਘੱਟ ਗਿਆ ਜੀ। ਇੱਕ ਵਾਰੀ ਚ ਸਾਰੇ ਵਧੀਆ ਨਹੀਂ ਹੋਣੇ। ਚੰਗੀ ਤਰ੍ਹਾਂ ਫਰਾਈ ਕਰਾਂਗੇ ਆਪਾਂ ਇਹਨਾਂ ਨੂੰ। ਲਓ ਜੀ, ਆਲੂ ਵੀ ਆਪਣੇ ਚੰਗੀ ਤਰ੍ਹਾਂ ਫਰਾਈ ਹੋ ਗਏ। ਇਹਨਾਂ ਨੂੰ ਵੀ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਫਰਾਈ ਕਰ ਲੈਂਦੇ ਹਾਂ। ਲਓ ਜੀ, ਆਲੂ ਵੀ ਆਪਾਂ ਨੇ ਫਰਾਈ ਕਰ ਲਏ ਤੇ ਬੈਂਗਣ ਵੀ ਆਪਾਂ ਨੇ ਫਰਾਈ ਕਰ ਲਏ। ਹੁਣ ਆਪਾਂ ਪਿਆਜ਼ਾਂ ਨੂੰ ਫਰਾਈ ਕਰ ਲੈਂਦੇ ਹਾਂ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਲਓ ਜੀ, ਪਿਆਜ਼ ਆਪਣੇ ਸਾਰੇ ਫਰਾਈ ਹੋ ਗਏ, ਵਧੀਆ ਹੋ ਗਏ ਐਨ। ਹੁਣ ਇਹਦੇ ਵਿੱਚ ਜਿਹੜਾ ਵਾਧੂ ਜਿਹਾ ਤੇਲ ਹੈ, ਇਹਨਾਂ ਨੂੰ ਆਪਾਂ ਬਾਹਰ ਕੱਢ ਦਿੰਦੇ ਹਾਂ ਤੇ ਜਿਹੜੇ ਪਿਆਜ਼ ਨੇ ਉਹਨਾਂ ਨੂੰ ਵਿੱਚ ਰੱਖ ਲੈਂਦੇ ਹਾਂ। ਲਓ ਜੀ, ਪਿਆਜ਼ ਆਪਣੇ ਫਰਾਈ ਹੋ ਗਏ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਟਮਾਟਰ ਤੇ ਅਦਰਕ। ਇਹਨਾਂ ਨੂੰ ਭੁੰਨ ਲੈਂਦੇ ਹਾਂ ਜੀ। ਅਦਰਕ ਤੇ ਆਹ ਆਪਣਾ ਟਮਾਟਰ ਭੁੱਜ ਗਏ। ਹੁਣ ਇਹਦੇ ਵਿੱਚ ਆਪਾਂ ਆਲੂ ਪਾ ਲੈਂਦੇ ਹਾਂ ਜਿਹੜੇ ਫਰਾਈ ਕੀਤੇ ਤੇ। ਵਿੱਚ ਇਹਦੇ ਆਪਾਂ ਬੈਂਗਣ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਜੀ ਮਿਕਸ। ਗੈਸ ਆਪਾਂ ਕਰ ਲੈਂਦੇ ਹਾਂ ਜੀ ਸਲੋ।
ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਜੀ ਮਸਾਲੇ ਐਡ। ਹਲਦੀ ਪਾ ਲੈਂਦੇ ਹਾਂ, ਮਿਰਚ ਪਾ ਲੈਂਦੇ ਹਾਂ ਜੀ, ਨਮਕ ਪਾ ਲੈਂਦੇ ਹਾਂ ਸਵਾਦ ਅਨੁਸਾਰ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਜੀ ਮਿਕਸ ਸਬਜ਼ੀ ਦੇ ਵਿੱਚ। ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ ਜੀ। ਗੈਸ ਆਪਾਂ ਨੇ ਕਰਤਾ ਬਿਲਕੁਲ ਸਲੋ, ਮੱਠੀ ਮੱਠੀ ਅੱਗ ਤੇ ਆਪਾਂ, ਕਿਉਂਕਿ ਆਹ ਆਪਣੇ ਆਲੂ ਤੇ ਬੈਂਗਣ, ਪਿਆਜ਼ ਆਪਣੇ ਸਾਰਾ ਕੁਝ ਪੱਕਿਆ ਹੋਇਆ। ਹੁਣ ਆਪਾਂ ਨੇ ਬਸ ਮਸਾਲੇ ਹੀ ਪਕਾਉਣੇ ਨੇ ਇਕੱਲੇ। ਸਬਜ਼ੀ ਨੂੰ ਆਪਣੀ ਨੂੰ ਪੱਕਦੀ ਨੂੰ ਹੋ ਗਏ ਜੀ 5-6 ਮਿੰਟ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ ਪਾਓ ਭਾਜੀ ਮਸਾਲਾ, ਬਹੁਤ ਟੇਸਟੀ ਬਣਦਾ ਜੀ ਇਹਦੇ ਨਾਲ। ਥੋੜਾ ਜਿਹਾ ਆਪਾਂ ਮਸਾਲਾ ਕਰ ਲੈਂਦੇ ਐਡ ਕਿਚਨ ਕਿੰਗ। ਹੁਣ ਆਪਾਂ ਨੇ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਕਰ ਲੈਂਦੇ ਹਾਂ ਜੀ ਮਿਕਸ। ਦੇਖੋ ਕਿੰਨੀ ਸੋਹਣੀ ਲੁੱਕ ਆਈ ਹੈ ਸਬਜ਼ੀ ਦੀ। ਹੁਣ ਆਪਣੇ ਬੱਚੇ ਬੈਂਗਣ ਖਾਂਦੇ ਨਹੀਂ ਜੀ, ਇਸ ਤਰੀਕੇ ਨਾਲ ਬਣਾਓ, ਸਾਰੇ ਚਾਹ ਕੇ ਖਾਣਗੇ ਸਬਜ਼ੀ ਨੂੰ, ਦੁਬਾਰੇ ਕਹਿਣਗੇ ਵੀ ਦੁਬਾਰੇ ਇਦਾਂ ਦੀ ਸਬਜ਼ੀ ਬਣਾਓ। ਆਪਣੇ ਖੇਤ 'ਚ ਲੱਗੇ ਹੋਏ ਤੇ ਜੀ, ਮੈਂ ਕਿਹਾ ਕਾਹਨੂੰ ਵੇਸਟ ਜਾਣ ਦੇਣੇ ਨੇ, ਵੀ ਆਪਾਂ ਅਲੱਗ ਤਰੀਕੇ ਨਾਲ ਸਬਜ਼ੀ ਬਣਾ ਲਾਂਗੇ। ਲਓ ਜੀ, ਮਸਾਲੇ ਆਪਣੇ ਮਿਕਸ ਹੋ ਗਏ। ਹੁਣ ਇਹਦੇ ਵਿੱਚ ਐਡ ਕਰ ਲੈਂਦੇ ਆਪਾਂ ਧਨੀਆ। ਤੁਸੀਂ ਵੀ ਜ਼ਰੂਰ ਇਦਾਂ ਟਰਾਈ ਕਰਕੇ ਦੇਖਿਓ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।